ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਇਹ ਸ਼ਨੀਵਾਰ ਦਾ ਦਿਨ ਹੈ ਤੇ ਆਪਾਂ ਮਤਲਬ ਜਿੱਥੇ ਵੀਡੀਓ ਬੰਦ ਕੀਤੀ ਸੀ, ਉੱਥੋਂ ਹੀ ਸ਼ੁਰੂ ਕੀਤੀ ਸੀਗੀ। ਵੈਸੇ ਫੁਲਕੇ ਲਾਹੇ ਹੋਏ ਸਨ ਤੇ ਪਰ ਹਿੰਮਤ ਸਿੰਘ ਘਰ ਸੀਗਾ ਤੇ ਉਹਦੇ ਤੋਂ ਅਸੀਂ ਕੰਮ ਕਰਵਾਇਆ ਸੀ ਥੋੜ੍ਹਾ ਜਿਹਾ, ਕਿਉਂਕਿ ਉਹ ਵੱਡਾ ਹੋ ਗਿਆ, ਉਹ ਕੰਮ ਬਹੁਤ ਘੱਟ ਕਰਦਾ ਤੇ ਜੇ ਉਹ ਕਰਦਾ ਵੀ ਹੈ ਤੇ ਨਾਲ ਦੀ ਨਾਲ ਫਿਰ ਆਪਣੀ ਉਹ ਗੱਲ ਮਨਾ ਲੈਂਦਾ ਹੈ। ਉਹ ਆਪਣੇ ਡੈਡੀ ਨਾਲ ਥੋੜ੍ਹੀ ਜਿਹੀ ਅੱਜ ਖਾਦ ਖੂਦ ਤੇ ਵੱਟਣ ਵੇਖ ਕੇ ਆਇਆ ਸੀਗਾ ਮੂੰਜੀ ਨੂੰ, ਤੇ ਉਹਨੇ ਕਿਹਾ ਕਿ ਤੁਸੀਂ ਆਂਹਦੇ ਹੋ ਮੈਂ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ, ਤੇ ਅੱਜ ਮੈਂ ਕੰਮ ਕਰਕੇ ਆਇਆ ਤੇ ਮੈਂ ਹੁਣ ਸਿੰਪਲ ਰੋਟੀਆਂ ਨਹੀਂ ਖਾਣੀਆਂ ਹੈਗੀਆਂ ਤੇ ਮੈਨੂੰ ਪਰੌਂਠੇ ਲਾਹ ਕੇ ਦਿਓ, ਬੇਸ਼ੱਕ ਸਿੰਪਲ ਹੀ ਲਾਹ ਕੇ ਦਿਓ। ਤੇ ਫਿਰ ਹੁਣ ਆਪਾਂ ਪਰੌਂਠੇ ਲਾਹਣ ਲੱਗ ਗਏ ਸੀਗੇ। ਤੇ ਬੱਚੇ ਤੇ ਨਾ ਕੋਈ ਵੀ ਕੰਮ ਮਤਲਬ ਕਰਨ ਤੇ ਨਾਲ ਦੀ ਨਾਲ ਆਪਣੀ ਕੰਮ ਦਾ ਮਤਲਬ ਬਦਲਾ ਕੱਢ ਲੈਂਦੇ ਨੇ ਕਿ ਇਹ ਕੁਛ ਅਸੀਂ ਕੀਤਾ ਤੇ ਉਹ ਹੁਣ ਤੁਸੀਂ ਕਰਕੇ ਸਾਨੂੰ ਦੇਵੋ। ਤੇ ਫਿਰ ਮੈਂ ਵੱਡੇ ਵੱਡੇ ਹੀ ਪ੍ਰਸ਼ਾਦੇ ਲਾਹੇ, ਉੱਤੇ ਘਿਓ ਲਾ ਕੇ ਐਵੇਂ ਹੀ ਤਲਤੇ ਸੀਗੇ। ਤੇ ਮੈਂ ਕਿਹਾ ਕਿ ਮੈਂ ਤੇ ਪਹਿਲਾਂ ਹੀ ਰੋਟੀਆਂ ਪਕਾਈਆਂ ਸੀਗੀਆਂ, ਪਰ ਉਹ ਚਲੋ ਰਾਤ ਨੂੰ ਆਪਾਂ ਨੂੰ ਐਵੇਂ ਨਹੀਂ ਤਲ ਕੇ ਦੇਵਾਂਗੇ। ਨਾਲ ਕੱਦੂ ਦੀ ਸਬਜ਼ੀ ਸੀ, ਪਿਆਜ਼ ਦਾ ਰਾਇਤਾ ਸੀ ਤੇ ਨਾਲ ਪਰੌਂਠੇ ਸੀਗੇ ਤੇ ਆਪਾਂ ਮੱਖਣ ਰੱਖ ਦਿੰਦੇ ਆਂ ਤੇ ਨਾਲ ਲੱਸੀ ਸੀ। ਆਓ ਜੀ, ਤੁਸੀਂ ਵੀ ਛਕੋ। ਤੇ ਉਸ ਤੋਂ ਬਾਅਦ ਹਾਲੇ ਮੇਰਾ ਕੰਮ ਨਿਬੜਿਆ ਹੀ ਸੀ, ਮੈਂ ਅੰਦਰ ਗਈ ਤੇ ਨਾਲ ਦੀ ਨਾਲ ਡਿਮਾਂਡ ਹੋ ਗਈ ਕਿ ਕੁਛ ਖਾਣ ਨੂੰ ਲੈ ਕੇ ਆਓ। ਮੈਂ ਕਿਹਾ ਹੋਰ ਤੇ ਕੁਛ ਨਹੀਂ ਹੈਗਾ, ਚਲੋ ਆਪਾਂ ਅੰਬ ਵੇਹਨੇ ਆਂ, ਪੱਕਣੇ ਧਰੇ ਸੀਗੇ, ਘਰ ਦੇ ਹੀ ਸੀਗੇ, ਕੁਛ ਤੇ ਨਾਲੋਂ ਨਾਲ ਖਾਧੇ ਗਏ ਨੇ। ਦੋ ਦਿਨ ਤੇ ਆਪਾਂ ਅਖਬਾਰ 'ਚ ਵਲੇਟ ਕੇ ਰੱਖੇ ਨੇ, ਉਦੋਂ ਮਗਰੋਂ ਨਾ ਮੈਂ ਸਵੇਰ ਦੇ ਅੱਜ ਐਵੇਂ ਹੀ ਰੱਖ ਤੇ ਸੀ ਪੌਣਾ ਪਾ ਕੇ, ਪਰ ਬੜੇ ਵਧੀਆ ਪੱਕ ਗਏ ਸੀਗੇ। ਅਖਬਾਰ ਨਾਲ ਨਾ ਚੀਜ਼ ਛੇਤੀ ਪੱਕ ਜਾਂਦੀ ਏ ਤੇ ਨਾਲੇ ਗਲਦੀ ਵੀ ਨਹੀਂ ਹੈਗੀ, ਤੇ ਬਹੁਤ ਸੋਹਣੇ ਅੰਬ ਪੱਕੇ ਸੀਗੇ। ਘਰ ਦੀ ਚੀਜ਼ ਤੇ ਖਾਣ ਦਾ ਨਾ ਵੈਸੇ ਮਜ਼ਾ ਹੀ ਵੱਖਰਾ ਜਿਹਾ ਹੁੰਦਾ ਹੈ। ਤੇ ਹੁਣ ਮੈਂ ਕਿਹਾ ਅੰਦਰ ਚੀਰ ਕੇ ਲੈ ਜਾਨੀ ਆਂ, ਇਹਨਾਂ ਨੂੰ ਇਹ ਦੇਨੀ ਆਂ। ਬਸ ਡਿਮਾਂਡਾਂ ਹੀ ਨੇ ਸਾਰਾ ਦਿਨ। ਜਿੱਦਣ ਇਹ ਘਰ ਹੁੰਦੇ ਨੇ ਨਾ, ਸਾਰਾ ਦਿਨ ਡਿਮਾਂਡਾਂ ਪਈਆਂ ਰਹਿੰਦੀਆਂ ਕਿ ਅੰਦਰ ਮਗਰੋਂ ਜਾਣਾ ਹੁੰਦਾ ਹੈ ਤੇ ਪਹਿਲਾਂ ਹੀ ਸਵਾਲ ਅੱਗੇ ਹੁੰਦਾ ਕੋਈ ਨਾ ਕੋਈ ਕਿ ਕੁਛ ਖਾਣ ਨੂੰ ਲੈ ਕੇ ਆਓ। ਇਹ ਕਿ ਕੁਛ ਹੀ ਨਹੀਂ ਸਾਰਾ ਦਿਨ ਪੂਰਾ ਹੁੰਦਾ ਕਿ ਇਹ ਕੁਛ ਕੀ ਏ। ਤੇ ਉਦੋਂ ਮਗਰੋਂ ਇਹ ਨੈਕਸਟ ਡੇ ਦੀ ਵੀਡੀਓ ਏ। ਤੇ ਹੁਣ ਆਪਾਂ ਚਾਹ ਧਰੀ ਸੀਗੀ ਆਪਣੇ ਵਾਸਤੇ। ਹਾਲੇ ਉੱਠੇ ਨਹੀਂ ਸੀ ਹੈਗੇ ਬੱਚੇ ਤੇ ਮੈਂ ਆਪਣੇ ਵਾਸਤੇ ਹੀ ਗਲਾਸੀ ਕੁ ਧਰੀ ਸੀਗੀ ਕਿ ਸ਼ੱਕਰ ਦੀ ਚਾਹ ਬਣਾ ਕੇ ਪੀਨੇ ਆਂ।
ਪਾਣੀ ਵੀ ਪੀ ਲਿਆ ਸੀਗਾ, ਪਰ ਜਿਵੇਂ ਤਲਕ ਜਿਹੀ ਨਹੀਂ ਜਾਂਦੀ ਹੈਗੀ ਕਿ ਚਾਹ ਤੇ ਪੀ ਲਓ ਬਣਾ ਕੇ। ਬਹੁਤ ਸੋਚੀਦਾ ਕਿ ਚੱਲ ਆਪਾਂ ਰਹਿਣ ਦਿੰਦੇ ਹਾਂ, ਹੁਣੇ ਜਦੋਂ ਸਾਰੇ ਉੱਠਣਗੇ ਫਿਰ ਪੀ ਲਾਂਗੇ, ਪਰ ਨਹੀਂ, ਇਹ ਹੁੰਦਾ ਕਿ ਆਪਣੇ ਲਈ ਤੇ ਬਣਾ ਕੇ ਹੁਣ ਪੀ ਲਓ। ਤੇ ਮੈਂ ਆਪਣੇ ਲਈ ਹੀ ਬਣਾਈ ਸੀਗੀ ਬਸ ਗਲਾਸੀ ਕੁ। ਇੰਡਕਸ਼ਨ ਤੇ ਧਰੀ ਸੀ ਤੇ ਉਹ ਲਾਈਟ ਉੱਡ ਗਈ। ਤੇ ਹੁਣ ਆਪਾਂ ਗੈਸ ਤੇ ਰੇਜਾ ਦਵਾ ਲੈਂਦੇ ਹਾਂ। ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਇੱਕ ਟਾਈਮ ਦੀ ਚਾਹ ਛੱਡ ਦਾਂ। ਚਲੋ ਦੁਪਹਿਰੇ ਵੀ ਪੀਣੀ ਹੁੰਦੀ ਹੈ, ਪਰ ਨਹੀਂ, ਇਹ ਦੋ ਟਾਈਮ ਨਾ ਕੈਂਸਲ ਨਹੀਂ ਹੁੰਦੇ ਹੈਗੇ। ਵੈਸੇ ਤੇ ਜ਼ਿਆਦਾ ਨਹੀਂ ਪੀਦੀ ਹੈਗੀ, ਪਰ ਇਹ ਕੈਂਸਲ ਨਹੀਂ ਹੁੰਦੇ ਹੈਗੇ। ਪਰ ਬਣਾਈ ਦੀ ਵੀ ਸ਼ੱਕਰ ਜਾਂ ਗੁੜ ਦੀ ਹੋਈ ਹੈ। ਤੇ ਉਸ ਤੋਂ ਮਗਰੋਂ ਆਪਾਂ ਆਟਾ ਗੁੰਨਣ ਲੱਗੇ ਸੀਗੇ। ਸਵੇਰ ਦੇ ਨਾ ਕੰਮ ਧੰਦੇ ਬਹੁਤ ਹੁੰਦੇ ਨੇ, ਨਾਲੋਂ ਨਾਲ ਭੱਜ ਕੇ ਨਿਬੇੜਨੇ ਪੈਂਦੇ ਨੇ। ਤੇ ਹੁਣ ਨਾ ਬਾਹਰ ਦਿਨ ਚੜ੍ਹ ਗਿਆ, ਚਾਨਣ ਜਿਹਾ ਹੋ ਗਿਆ। ਤੇ ਉਸ ਤੋਂ ਮਗਰੋਂ ਆਪਾਂ ਕੱਪੜੇ ਧੋਤੇ ਸਨ ਜਿਹੜੇ, ਝਾੜੂ ਪੋਚਾ ਕਰ ਲਿਆ ਸੀਗਾ, ਲਾਈਟ ਚੱਲਦੀ ਪਈ ਸੀ ਤੇ ਸੁੱਕ ਗਈਆਂ ਸਨ ਬੈੱਡ ਦੀਆਂ ਚਾਦਰਾਂ ਵੀ। ਤੇ ਉਹਨਾਂ ਨੂੰ ਹੁਣ ਕਿਹਾ ਤਹਿ ਲਾ ਲਈਏ ਤੇ ਜਿਹੜੇ ਪ੍ਰੈਸ ਕਰਨ ਵਾਲੇ ਨੇ ਉਹਨਾਂ ਨੂੰ ਨਾਲੋਂ ਨਾਲ ਨਾ ਪ੍ਰੈਸ ਕਰ ਲੈਂਦੇ ਆ। ਨਾਲੋਂ ਨਾਲ ਨਾ ਫਿਰ ਵਧੀਆ ਕੰਮ ਨਿਬੜ ਜਾਂਦਾ ਆਪਣਾ। ਜੇ ਇੱਕ ਵਾਰੀ ਐਵੇਂ ਇਕੱਠੇ ਜਿਹੇ ਕਰਕੇ ਰੱਖ ਦਈਏ ਨਾ, ਫਿਰ ਆਲਸ ਜਿਹਾ ਪੈ ਰਹਿੰਦਾ। ਤੇ ਨਾਲੋਂ ਨਾਲ ਹੀ ਚੱਲ ਸਮੇਟੇ ਜਾਣ ਤੇ ਵਧੀਆ। ਇਹ ਮਤਲਬ ਉਵੇਂ ਦਾ ਹੀ ਕੁੜਤਾ ਮੇਰਾ ਤੇ ਉਵੇਂ ਦਾ ਹੀ ਹਰਵਿੰਦਰ ਦਾ। ਅਸੀਂ ਮਾਵਾਂ ਧੀਆਂ ਨੇ ਇੱਕੋ ਜਿਹੀਆਂ ਸ਼ਰਟਾਂ ਲਈਆਂ ਸੀ। ਉਹਦਾ ਥੋੜ੍ਹਾ ਜਿਹਾ ਸ਼ੋਰਟ ਹੈ, ਜਿਵੇਂ ਪਜਾਮੇ ਨਾਲ ਪਾਉਣ ਵਾਲਾ ਜਾਂ ਪੈਂਟ ਨਾਲ ਪਾਉਣ ਵਾਲਾ, ਪਰ ਕਲਰ ਤੇ ਡਿਜ਼ਾਈਨ ਅਸੀਂ ਇੱਕੋ ਜਿਹੇ ਹੀ ਲਏ ਸੀਗੇ। ਤੇ ਪਾਏ ਵੀ ਅਸੀਂ ਕੱਲ੍ਹ ਸੇਮ ਸੇਮ ਹੀ ਸੀ ਪਾਏ ਘਰ ਦੇ ਵਿੱਚ। ਕੱਪੜਿਆਂ ਦਾ ਨਾ ਬਹੁਤ ਜ਼ਿਆਦਾ ਹੋ ਜਾਂਦਾ, ਧੋਣ ਤੋਂ ਜ਼ਿਆਦਾ ਨਾ ਜਿਵੇਂ ਪ੍ਰੈਸ ਕਰਨੇ ਔਖੇ ਲੱਗਦੇ ਨੇ ਤੇ ਉਹਨਾਂ ਨੂੰ ਜੋੜਨਾ, ਫਿਰ ਉਹਨਾਂ ਨੂੰ ਸੈੱਟ ਕਰਕੇ ਰੱਖਣਾ ਜਿੱਥੋਂ ਜਿੱਥੋਂ ਕੱਢੇ ਨੇ, ਉਹ ਔਖਾ ਲੱਗਦਾ।
ਤੇ ਚਲੋ ਇੱਕ ਵਾਰੀ ਇਹ ਵੀ ਕਿ ਨਾਲ ਦੀ ਨਾਲ ਹੀ ਹੁਣ ਮੈਂ ਕਿਹਾ ਸਮੇਟ ਕੇ ਫੇਰ ਹੀ ਆਪਾਂ ਫ੍ਰੀ ਹੋ ਕੇ ਬਵਾਂਗੇ। ਜੇ ਐਵੇਂ ਹੀ ਰੱਖ ਤੇ ਫੇਰ ਆਲਸ ਜਿਹਾ ਹੋਇਆ ਰਹਿਣਾ ਇਹਨਾਂ ਨੂੰ ਜੋੜਨ ਦਾ। ਨਾਲੇ ਨਾ ਫਿਰ ਕੱਪੜਿਆਂ ਦਾ ਨਾ ਰੋਹਬ ਜਿਹਾ ਨਹੀਂ ਰਹਿ ਜਾਂਦਾ, ਉਹੋ ਜਿਹਾ ਵੱਟ ਜਿਹੇ ਪੈ ਜਾਂਦੇ ਨੇ, ਗ੍ਰੇਸ ਨਹੀਂ ਰਹਿੰਦੀ ਉਵੇਂ ਦੀ। ਨਾਲੋਂ ਨਾਲ ਜਿਵੇਂ ਲਾਂ ਤੋਂ ਲਾਹ ਕੇ ਲਿਆਏ ਆ ਤੇ ਜੋੜ ਦਈਏ, ਫਿਰ ਕੱਪੜੇ ਵਧੀਆ ਹੁੰਦੇ ਨੇ ਕਿ ਜਿਵੇਂ ਪ੍ਰੈਸ ਕਰੀਏ ਨਾ ਟੀ-ਸ਼ਰਟਾਂ ਵਗੈਰਾ, ਫਿਰ ਉਵੇਂ ਹੀ ਕਰ ਦਈਦੇ ਨੇ। ਦੋ ਤਿੰਨ ਜੋੜੇ ਤੇ ਬੱਚਿਆਂ ਦੇ ਹੋ ਜਾਂਦੇ ਨੇ ਗਰਮੀ ਕਰਕੇ, ਜਿਵੇਂ ਮਾੜਾ ਜਿਹਾ ਪਸੀਨਾ ਆਇਆ ਜਾਂ ਗੇੜਾ ਗੂੜਾ ਲਾ ਕੇ ਆਏ, ਸਾਈਕਲ ਚਲਾਇਆ, ਤੇ ਨਾਲ ਦੀ ਨਾਲ ਬਦਲ ਦਿੰਦੇ ਨੇ। ਤੇ ਹੁਣ ਆਪਾਂ ਰੱਖ ਦਿੰਦੇ ਹਾਂ ਸਾਂਭ ਕੇ ਜਿੱਥੋਂ ਜਿੱਥੋਂ ਦੇ ਕੱਪੜੇ ਸੀ, ਚਾਦਰਾਂ ਆਪਾਂ ਬੈੱਡ 'ਚ ਧਰ ਦਾਂਗੇ, ਬਾਕੀ ਕੱਪੜੇ ਕੁਛ ਅਲਮਾਰੀ 'ਚ, ਕੁਛ ਬੱਚਿਆਂ ਦੇ ਟੋਕਰੀ ਲਾਈ ਹੋਈ ਹੈ ਰੂਟੀਨ ਦੇ ਕੱਪੜਿਆਂ ਦੀ ਉਹਨਾਂ ਦੀ, ਤੇ ਆਪਾਂ ਉਹਨਾਂ ਨੂੰ ਉੱਥੇ ਹੀ ਰੱਖ ਦਾਂਗੇ। ਤੇ ਉਦੋਂ ਮਗਰੋਂ ਨਾ ਸਬਜ਼ੀਆਂ ਗੇੜਾ ਲਾਣ ਗਏ ਸੀ ਕਿ ਅੱਜ ਨਾ ਕਾਲੀ ਤੋਰੀਆਂ ਸਬਜ਼ੀ ਬਣਾਉਂਦੇ ਆ। ਅਸੀਂ ਕਾਲੀਆਂ ਤੋਰੀਆਂ ਆਹਨੇ ਆ, ਕੁਛ ਰਾਮ ਤੋਰੀ ਆਂਹਦੇ ਨੇ, ਪਰ ਕੋਈ ਸਬਜ਼ੀ ਨਹੀਂ ਮਿਲੀ ਹੈਗੀ। ਜਿਵੇਂ ਕੋਈ ਨਾ ਕੋਈ ਜਿਵੇਂ ਸੜਕ ਤੋਂ ਲੰਘਦੇ ਰਹਿੰਦੇ ਨੇ, ਤੋੜ ਕੇ ਲੈ ਜਾਂਦੇ ਨੇ, ਜਿਵੇਂ ਖਾਦ ਪਾਣ ਵਾਲੇ ਲਾਈਦੇ ਨੇ ਜਾਂ ਸਪਰੇਅ ਵਾਲੇ, ਤੇ ਉਹ ਤੋੜ ਕੇ ਲੈ ਜਾਂਦੇ ਨੇ। ਫਿਰ ਚਲੋ ਇਹੀ ਕਹੀਦਾ ਕਿ ਚਲੋ ਜਿਹਦੇ ਕਰਮਾਂ ਦਾ ਉਹਨੇ ਹੀ ਖਾਣਾ ਹੈ ਨਾ, ਫਿਰ ਆਪਾਂ ਕਿਸੇ ਨੂੰ ਡੱਕ ਵੀ ਨਹੀਂ ਸਕਦੇ, ਨਾ ਆਵਾਜ਼ ਮਾਰ ਕੇ ਇਹ ਗੱਲ ਕਹੀ ਜਾਂਦੀ ਹੈ ਕਿ ਸਬਜ਼ੀ ਨਾ ਤੋੜੋ। ਚਲੋ ਜਿਹੜਾ ਲੈ ਜਾਂਦਾ, ਕੋਈ ਗੱਲ ਨਹੀਂ, ਹੈ ਨਾ, ਕਿਸੇ ਨੂੰ ਹਿਰਸ ਹੁੰਦੀ, ਕੋਈ ਤੋੜ ਕੇ ਲੈ ਜਾਂਦਾ। ਸਬਜ਼ੀ ਤੇ ਬਹੁਤ ਜ਼ਿਆਦਾ ਵੱਲਾਂ ਲੱਗੀਆਂ ਹੋਈਆਂ ਨੇ, ਪਰ ਅੱਜ ਸਾਨੂੰ ਸਬਜ਼ੀ ਨਹੀਂ ਕੋਈ ਵੀ ਮਿਲੀ ਹੈਗੀ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੈ ਨਾ, ਲਾਈਕ, ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਦੋ ਮਿਲੀਆਂ ਤੇ ਉਹ ਵੀ ਨਾ ਥੋੜ੍ਹੀਆਂ ਜਿਹੀਆਂ ਖਰਾਬ ਜਿਹੀਆਂ ਸੀਗੀਆਂ, ਸਹੀ ਨਹੀਂ ਸੀ ਹੈਗੀਆਂ। ਤੇ ਫਿਰ ਮੈਂ ਕਿਹਾ ਅੱਜ ਆਪਾਂ ਦਾਲ ਹੀ ਧਰਨੇ ਆ, ਕਿਉਂਕਿ ਸਬਜ਼ੀ ਵਾਲਾ ਵੀ ਕੋਈ ਨਹੀਂ ਸੀ ਆਇਆ ਹੈਗਾ। ਤੇ ਅਮਰੂਦਾਂ ਵੱਲ ਗੇੜਾ ਲਾਣ ਗਏ। ਹਾਲੇ ਹੈ ਨਿੱਕੇ ਨਿੱਕੇ ਜਿਹੇ ਨੇ, ਪਰ ਪੱਕ ਗਏ ਨੇ, ਕੁਝ ਵਿੱਚੋਂ ਨਾ ਖਰਾਬ ਜ਼ਿਆਦਾ ਨੇ। ਦਵਾਈ ਵੀ ਪਾਈ ਦੀ ਏ ਬੂਟਿਆਂ ਨੂੰ, ਜਿਵੇਂ ਕਲੀ ਵਗੈਰਾ ਗੋਡ ਕੇ ਸਾਈਡਾਂ ਤੋਂ ਪਾਈ ਦੀ ਏ, ਪਰ ਫਿਰ ਵੀ ਨਾ ਅਮਰੂਦ ਖਰਾਬ ਜਿਹੇ ਸੀਗੇ, ਉਹੋ ਜਿਹੇ ਨਹੀਂ ਹੋਏ ਹੈਗੇ। ਜਾਂ ਕੁਝ ਬੂਟੇ ਪੁਰਾਣੇ ਹੋ ਜਾਂਦੇ ਨੇ, ਉਹਦੀ ਵਜ੍ਹਾ ਤੋਂ ਵੀ ਹੋ ਜਾਂਦਾ ਹੈ। ਲਿਆਏ ਤੇ ਸੀਗੇ ਕੁਝ ਚਾਰ ਪੰਜ ਕੁ ਤੋੜ ਕੇ। ਹਾਂਜੀ, ਤੁਸੀਂ ਵੀ ਦੱਸਿਆ ਜੇ ਕਿੰਨਾਂ ਦੇ ਘਰ ਹੁਣ ਬੂਟਿਆਂ ਦੇ ਅਮਰੂਦ ਲੱਗਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਜੀ।